ਸਾਥੀਓ, ਮੈਂ ਗਗਨਦੀਪ, ਸੂਬਾ ਕਨਵੀਨਰ, ਪੰਜਾਬ ਸਟੂਡੈਂਟ ਫੈਡਰੇਸ਼ਨ। ਪਿਛਲੇ ਸਮੇਂ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਅਤੇ ਪੰਜਾਬ ਸਟੂਡੈਂਟ ਫੈਡਰੇਸ਼ਨ ਦੀ 16 ਅਗਸਤ ਦੀ ਸਾਂਝੀ ਮੀਟਿੰਗ ਵਿੱਚ ਇਹ ਫੈਸਲਾ ਕਰਿਆ ਗਿਆ ਕਿ ਪੰਜਾਬ ਦੇ ਹਾਲਾਤ ਆ ਜਿਹੜੇ ਨੌਜਵਾਨਾਂ ਦੇ ਪ੍ਰਤੀ ਦਿਨ ਬ ਦਿਨ ਜਿਹੜੇ ਖਰਾਬ ਹੁੰਦੇ ਜਾ ਰਹੇ ਆ। ਪੰਜਾਬ ਸਰਕਾਰ ਦੀ ਜਿਹੜੀ ਨੌਜਵਾਨਾਂ ਪ੍ਰਤੀ ਨੀਤੀ ਆ ਜਾਂ ਵਿਦਿਆਰਥੀਆਂ ਪ੍ਰਤੀ ਨੀਤੀ ਆ, ਉਹ ਬਹੁਤ ਹੀ ਮਾੜੀ ਹੈ। ਜੇ ਅਸੀਂ ਦੇਖੀਏ ਤਾਂ ਨੌਜਵਾਨਾਂ ਦੀਆਂ ਜਿੰਨੀਆਂ ਵੀ ਨੌਜਵਾਨਾਂ ਲਈ, ਬੇਰੁਜ਼ਗਾਰ ਨੌਜਵਾਨਾਂ ਨੇ ਜਿਹੜੀਆਂ ਨੌਕਰੀਆਂ ਭਗਵੰਤ ਮਾਨ ਸਾਹਿਬ ਨੇ ਕੱਢੀਆਂ ਜਾਂ ਉਹਨਾਂ ਦੇ ਫਾਰਮ ਭਰੇ, ਉਹ ਲਗਾਤਾਰ ਡਿਲੇ ਕੀਤੀਆਂ ਜਾ ਰਹੀਆਂ ਨੇ। ਕੁਝ ਕੁ ਭਰਤੀਆਂ ਰੱਦ ਕਰ ਦਿੱਤੀਆਂ ਗਈਆਂ ਨੇ ਤੇ ਨੌਜਵਾਨਾਂ ਦੀ ਆਸ ਸੀ ਜਿਹੜੀ ਭਗਵੰਤ ਮਾਨ ਸਰਕਾਰ ਤੋਂ ਜਾਂ ਆਮ ਆਦਮੀ ਪਾਰਟੀ ਸਰਕਾਰ ਤੋਂ, ਉਸ ਉੱਤੇ ਪੂਰੀ ਤਰ੍ਹਾਂ ਭਗਵੰਤ ਮਾਨ ਸਰਕਾਰ ਨੇ ਐਨ ਫਰਨੈਲ ਵਾਲਾ ਪੋਚਾ ਫੇਰ ਦਿੱਤਾ ਹੈ। ਉਹ ਜਿਹੜੀਆਂ ਨੌਜਵਾਨਾਂ ਦੀਆਂ ਆਸਾਂ ਸੀ, ਉਹ ਸਾਰੀਆਂ ਮਾਰ ਦਿੱਤੀਆਂ ਨੇ। ਜੇ ਅਸੀਂ ਗੱਲ ਕਰੀਏ ਵਿਦਿਆਰਥੀਆਂ ਦੀ, ਤਾਂ ਇੱਕੋ ਇੱਕ ਬਹੁਤ ਵੱਡੀ ਯੂਨੀਵਰਸਿਟੀ ਮਾਲਵੇ ਦੀ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਜਿੱਥੇ ਪੰਜਾਬ ਸਰਕਾਰ ਲਗਾਤਾਰ ਉਸ ਨੂੰ ਬੰਦ ਕਰਨ ਦੀਆਂ ਜਾਂ ਪ੍ਰਾਈਵੇਟ ਕਰਨ ਦੀਆਂ ਚਾਲਾਂ ਚੱਲਦੀ ਰਹਿੰਦੀ ਹੈ। ਇੱਥੋਂ ਦੇ ਪ੍ਰਸ਼ਾਸਨ ਨੇ ਪ੍ਰੀਖਿਆ ਫੀਸਾਂ ਦੇ ਵਿੱਚ 7% ਵਾਧਾ ਕੀਤਾ, ਇਹ ਕਹਿੰਦੇ ਹੋਏ ਕਿ ਯੂਨੀਵਰਸਿਟੀ ਦੇ ਖਰਚੇ ਪੂਰੇ ਨਹੀਂ ਹੋ ਰਹੇ। ਤੇ ਪੰਜਾਬ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਜਿੱਦੇ ਸਾਡੀ ਸਰਕਾਰ ਆਈ, ਉਦੇ ਅਸੀਂ ਪੰਜਾਬੀ ਯੂਨੀਵਰਸਿਟੀ ਨੂੰ ਮਾਲਾਮਾਲ ਕਰ ਦਿਆਂਗੇ। ਇਹ ਹਾਲਾਤ ਸਾਡੇ ਵਿਦਿਆਰਥੀਆਂ ਦੇ ਹੈ। ਕਾਲਜਾਂ ਦੇ ਵਿੱਚ ਇੱਕੋ ਇੱਕ ਆਈ ਭਰਤੀ ਲਮਕ ਰਹੀ ਆ। ਇਹ ਹਾਲਾਤ ਸਾਡੇ ਕਾਲਜਾਂ ਦੇ ਆ। ਸਰਕਾਰੀ ਸਕੂਲ ਨੇ ਜਿਹੜੇ ਸਾਡੇ, ਉੱਥੇ ਅਧਿਆਪਕ ਪੂਰੇ ਨਹੀਂ, ਕੋਈ ਭਰਤੀ ਜਿਹੜਾ ਅਗਲਾ ਮਾਸਟਰ ਕੇਡਰ ਕੱਢਿਆ ਨਹੀਂ ਜਾ ਰਿਹਾ, ਜਿੱਥੇ ਸਾਡੇ ਨੌਜਵਾਨਾਂ ਨੇ ਭਰਤੀ ਹੋਣਾ। ਜੇ ਅਸੀਂ ਕਰੀਏ ਗੱਲ ਪ੍ਰਾਇਮਰੀ ਸਕੂਲਾਂ ਦੀ, ਈਟੀਟੀ ਕੇਡਰ ਲਮਕ ਰਿਹਾ, ਮੋਹਾਲੀ ਧਰਨੇ ਦੇ ਰਿਹਾ। ਤਾਂ ਜੇ ਅਸੀਂ ਪੂਰੀ ਇਸ ਸਥਿਤੀ ਨੂੰ ਮੇਚ ਕੇ ਦੇਖੀਏ, ਮੇਲ ਕੇ ਦੇਖੀਏ, ਤਾਂ ਇਹ ਜਿਹੜੀ ਭਗਵੰਤ ਮਾਨ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਵਿਦਿਆਰਥੀ ਵਿਰੋਧੀ ਆ ਤੇ ਨੌਜਵਾਨ ਵਿਰੋਧੀ ਆ। ਇਸ ਮਸਲੇ ਨੂੰ ਲੈ ਕੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਅਤੇ ਪੰਜਾਬ ਸਟੂਡੈਂਟ ਫੈਡਰੇਸ਼ਨ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਦਿਹਾੜੇ ਵਾਲੇ ਦਿਨ ਤੋਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ ਪੱਕਾ ਮੋਰਚਾ ਲਾਉਣ ਜਾ ਰਹੀ ਆ। ਸਾਰੇ ਨੌਜਵਾਨਾਂ ਤੇ ਵਿਦਿਆਰਥੀਆਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ, ਵੱਡੀਆਂ ਵਹੀਰਾਂ ਘੱਤ ਕੇ ਅਸੀਂ ਖਟਕੜ ਕਲਾਂ ਪਹੁੰਚੀਏ 28 ਸਤੰਬਰ ਨੂੰ। ਬਹੁਤ ਬਹੁਤ ਧੰਨਵਾਦ।